ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ pure ਕਾਟਨ ਦੇ ਰਹਿਣਗੇ, ਮੈਚਿੰਗ ਸੂਟ ਰਹਿਣਗੇ। ਆਫਰ ਵਿੱਚ ਨੇ ਇਹ ਸੂਟ ਤੇਰਾਂ ਸੌ ਪੰਜਾਹ ਦੇ ਵਿੱਚ। ਤੁਸੀਂ ਕੋਈ ਵੀ ਤਿੰਨ ਸੂਟ ਹੈ ਜਿਹੜੀ ਆਪਣੀ ਮਰਜ਼ੀ ਦੇ ਨਾਲ ਲੈ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ। ਵੱਡੇ ਪੰਨੇ ਦੀ ਸ਼ਰਟ ਰਹੇਗੀ ਪ੍ਰਿੰਟਡ, ਮੈਚਿੰਗ ਪਲੇਨ ਢਾਈ ਮੀਟਰ ਬਾਟਮ ਰਹੇਗੀ। ਇਹਨਾਂ ਵਿੱਚ ਤੁਸੀਂ ਕੋਈ ਵੀ ਤਿੰਨ ਸੂਟ ਹੈ ਜਿਹੜੇ ਉਹ ਲੈ ਸਕਦੇ ਹੋ। ਆਰਡਰ ਦੇ ਲਈ ਤੁਹਾਨੂੰ ਪੇਮੈਂਟ ਤੇ ਐਡਰੈਸ ਸੈਂਡ ਕਰਕੇ ਜਿਹੜਾ ਤੁਸੀਂ ਆਪਣਾ ਆਰਡਰ ਉਹ ਬੁੱਕ ਕਰਵਾ ਸਕਦੇ ਹੋ। ਵਿਦਆਊਟ ਪੇਮੈਂਟ ਕੋਈ ਵੀ ਪਾਰਸਲ ਬੁੱਕ ਨਹੀਂ ਹੋਏਗਾ। ਪਾਰਸਲ ਦੀ ਓਪਨਿੰਗ ਵੀਡੀਓ ਜ਼ਰੂਰ ਬਣਾਇਆ ਕਰੋ। ਅਗਰ ਕੋਈ ਵੀ ਡਿਫੈਕਟ ਹੁੰਦਾ ਹੈ ਤੁਹਾਡਾ, ਉਹ ਵੀਡੀਓ ਦੇ ਅਕੋਰਡਿੰਗ ਚੇਂਜ ਹੋਏਗਾ। ਇਹ ਵਾਲਾ ਸੂਟ ਹੈ ਜਿਹੜਾ ਮਸਲੀਨ ਤੇ ਰਹੇਗਾ। ਸ਼ਰਟ ਦੇ ਉੱਤੇ ਬ੍ਰਸ਼ ਪੇਂਟ ਰਹੇਗਾ। ਬਾਟਮ ਹੈ ਜਿਹੜੀ ਮਸਲੀਨ ਦੀ ਹੋਏਗੀ, ਟਾਈ ਡਾਈ ਰਹੇਗੀ। ਦੁਪੱਟਾ ਵੀ ਟਾਈ ਡਾਈ ਮਸਲੀਨ ਦਾ ਰਹੇ। ਇਹ ਵਾਲੇ ਸੂਟ ਨੇ ਜਿਹੜੇ ਔਰਗੈਂਜ਼ਾ ਸ਼ਿਮਰ ਦੀ ਪ੍ਰਿੰਟਡ ਸ਼ਰਟ ਰਹੇਗੀ, ਮੈਚਿੰਗ ਪਲੇਨ ਮਸਲੀਨ ਦੀ ਬਾਟਮ ਹੋਏਗੀ। ਸ਼ਰਟ ਦਾ ਫੈਬਰਿਕ ਵੀ ਢਾਈ ਮੀਟਰ ਹੋਏਗਾ ਤੇ ਬਾਟਮ ਦਾ ਫੈਬਰਿਕ ਵੀ ਹੈ ਜਿਹੜਾ ਢਾਈ ਮੀਟਰ ਰਹੇਗਾ। ਵਿਦਆਊਟ ਦੁਪੱਟਾ ਰਹਿਣਗੇ। ਇਹ ਵਾਲੇ ਸੂਟ ਨੇ ਜਿਹੜੀ ਸ਼ਰਟ ਹੈ ਉਹ ਚਿਨੌਨ ਦੀ ਰਹੇਗੀ, ਪ੍ਰਿੰਟ ਵਿਦ ਐਮਬ੍ਰੋਇਡਰੀ ਰਹੇਗੀ। ਬਾਟਮ ਟਾਫਟਾ ਸਿਲਕ ਦੀ ਰਹੇਗੀ, ਢਾਈ ਢਾਈ ਮੀਟਰ ਰਹਿਣਗੇ। ਸ਼ਰਟ ਦਾ ਫੈਬਰਿਕ ਵੀ ਢਾਈ ਮੀਟਰ ਹੋਏਗਾ ਤੇ ਬਾਟਮ ਦਾ ਫੈਬਰਿਕ ਵੀ ਜਿਹੜਾ ਢਾਈ ਮੀਟਰ ਰਹੇਗਾ। ਵਿਦਆਊਟ ਦੁਪੱਟਾ ਰਹਿਣਗੇ। ਪ੍ਰਾਈਸਿਸ ਸਭ ਦੇ ਮੈਂਸ਼ਨ ਕੀਤੇ ਹੋਏ ਆ ਤੇ ਫ੍ਰੀ ਸ਼ਿਪਿੰਗ ਰਹਿਣਗੇ। ਇਹ ਵਾਲਾ ਸੂਟ ਹੈ ਜਿਹੜਾ ਪਾੜਾ ਸਿਲਕ ਤੇ ਰਹੇਗਾ। ਸ਼ਰਟ ਤੇ ਘੇਰੇ ਤੇ ਵਰਕ ਰਹੇਗਾ। ਬਾਟਮ ਹੈ ਜਿਹੜੀ ਉਹ ਸ਼ਰਾਰਾ ਟਾਈਪ ਰਹੇਗੀ, ਪੂਰਾ ਵਰਕ ਰਹੇਗਾ ਉਸ ਤੇ ਵੀ। ਦੁਪੱਟਾ ਔਰਗੈਂਜ਼ਾ ਦਾ ਵਰਕ ਵਾਲਾ ਰਹੇਗਾ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.